ਅੱਜ ਗੱਲ ਕਰਨ ਜਾ ਰਹੇ ਹਾਂ ਰਾਮ ਸਿੰਘ ਰਾਣਾ ਜੀ ਬਾਰੇ, ਜਿਨ੍ਹਾਂ ਨੇ ਆਪਣਾ ਕਿਸਾਨੀ ਅੰਦੋਲਨ ਵੇਲੇ ਕਿਸਾਨਾਂ ਦੀ ਬਹੁਤ ਹੈਲਪ ਕੀਤੀ ਸੀਗੀ। ਜਿਹੜੇ ਆਪਣੇ ਹੋਟਲ ਨੇ, ਉਹ ਫ੍ਰੀ ਦੇ ਵਿੱਚ ਕਿਸਾਨਾਂ ਨੂੰ ਰਹਿਣ ਲਈ ਦੇ ਦਿੱਤੇ ਸੀਗੇ। ਪਰ ਦੂਸਰੇ ਪਾਸੇ ਜਿਹੜੇ ਹੜ੍ਹ ਪੀੜਤ ਕਿਸਾਨ ਨੇ, ਉਹਨਾਂ ਦੀ ਮਦਦ ਕਰਨ ਦੇ ਝਾਂਸੇ ਦੇ ਵਿੱਚ ਕਿਸਾਨਾਂ ਨੂੰ ਇਹਨਾਂ ਨੇ 1100 ਟਰੈਕਟਰ ਐਲਾਨ ਕੀਤੇ ਸੀਗੇ। ਜਿਹੜੇ 1100 ਟਰੈਕਟਰ ਐਲਾਨ ਕੀਤੇ ਸੀ ਬਾਈ, ਉਹਨਾਂ ਦੇ ਪਿੱਛੇ ਕੁਝ ਹੋਰ ਕਾਰਨ ਹੈਗਾ। ਕਿਸਾਨਾਂ ਨੂੰ ਕਿਹਾ ਗਿਆ ਸੀਗਾ ਵੀ ਇਹ ਫ੍ਰੀ ਦੇ ਵਿੱਚ ਰਾਮ ਸਿੰਘ ਰਾਣਾ ਜੀ ਨੇ ਜਿਹੜੇ 1100 ਟਰੈਕਟਰ ਦੇਣਗੇ। ਪਹਿਲਾਂ ਤਾਂ ਜੀ ਪੰਜਾਬ ਦੇ ਕਿਸਾਨਾਂ ਨੇ ਬਹੁਤ ਵਾਹ-ਵਾਹ ਦਿੱਤੀ ਵੀ ਹਾਂਜੀ, ਕਿਸਾਨਾਂ ਦਾ ਮਸੀਹਾ ਰਾਮ ਸਿੰਘ ਰਾਣਾ ਜੀ ਗੋਲਡਨ ਹੱਟ ਵਾਲੇ ਕਿਸਾਨਾਂ ਦੇ ਨਾਲ ਡਟ ਕੇ ਖੜ੍ਹ ਗਏ ਤੇ ਉਹਨਾਂ ਦੀ ਮਦਦ ਕਰਨਗੇ ਡਟ ਕੇ ਪੂਰੀ। ਤੇ ਉਸ ਤੋਂ ਬਾਅਦ ਕੀ ਹੋਇਆ, ਹੁਣ ਖਬਰਾਂ ਨੇ ਜਿਹੜੀਆਂ ਉਹ ਹੋਰ ਤਰ੍ਹਾਂ ਦੀਆਂ ਆ ਰਹੀਆਂ ਨੇਗੀਆਂ। ਜਿਹੜਾ ਇਹ 1100 ਟਰੈਕਟਰ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈਗਾ, ਇਸ ਦੇ ਪਿੱਛੇ ਕਾਰਨ ਹੈਗਾ ਵੀ ਜਿਹੜੀ ਇਸ ਦੀ ਡਾਊਨ ਪੇਮੈਂਟ ਹੈ ਤੇ ਇਸ ਦਾ ਇੰਸ਼ੋਰੈਂਸ, ਜੋ ਵੀ ਬੀਮਾ ਵਗੈਰਾ, ਇਹ ਰਾਣਾ ਜੀ ਕਰਾ ਕੇ ਦੇਣਗੇ, ਪਰ ਜਿਹੜੀਆਂ ਕਿਸ਼ਤਾਂ ਨੇ ਉਹ ਕਿਸਾਨ ਨੂੰ ਹੀ ਭਰਨੀਆਂ ਪੈਣਗੀਆਂ। ਅੱਜ ਹਿਸਾਬ ਲਾ ਲਓ ਵੀ ਜਿਹੜਾ ਹੜ੍ਹ ਦੀ ਮਾਰ ਦੇ ਹੇਠ ਕਿਸਾਨ ਆ ਗਿਆ, ਘੱਟੋ ਘੱਟ ਉਹ 3 ਸਾਲ ਉੱਠ ਨਹੀਂ ਸਕਦਾ। ਅੱਜ 8 ਲੱਖ ਕੀਮਤ ਹੈਗੀ ਸੋਨਾਲੀਕਾ ਦੇ 750 ਟਰੈਕਟਰ ਦੀ, ਜੋ ਕਿ 50 ਹਾਰਸ ਪਾਵਰ ਦਾ ਹੈਗਾ। ਯਾਰ, 25-30 ਹਜ਼ਾਰ ਰੁਪਈਆ ਉਹਦੀ ਕਿਸ਼ਤ ਮੰਨ ਲਓ ਆਪਾਂ, 2-3 ਮਹੀਨੇ ਬਾਅਦ ਭਰਨੀ ਆਇਆ ਕਰੂਗੀ। ਯਾਰ, ਕਿਸਾਨ ਕਿੱਥੋਂ ਭਰ ਦੂਗਾ ਉਸਦੀ ਕਿਸ਼ਤ? 4-4, 5-5 ਫੁੱਟ ਉਹਦੇ ਵਾਹਣ ਦੇ ਵਿੱਚ ਜਿਹੜਾ ਰੇਤਾ ਪਿਆ ਗਾ, ਕਿਤੇ ਜਾ ਕੇ ਉਹਦੀ ਸਫਾਈ ਹੋਊਗੀ, ਉਸ ਤੋਂ ਬਾਅਦ ਕਿਤੇ 5-6 ਮਹੀਨਿਆਂ ਨੂੰ ਉਸ ਦੇ ਵਿੱਚ ਕੋਈ ਫਸਲ ਬੀਜੀ ਜਾਊਗੀ ਤੇ 5-4 ਮਹੀਨਿਆਂ ਬਾਅਦ ਉਸ ਦੀ ਕਟਾਈ ਹੋਊਗੀ। ਉਸ ਦੇ ਵਿੱਚੋਂ ਜੋ ਵੀ ਮੁਨਾਫਾ ਹੋਊਗਾ, ਕਿਸਾਨ ਆਪਦਾ ਘਰ ਠੀਕ ਕਰੂਗਾ ਜਾਂ ਆਪਦੇ ਬੱਚੇ ਪਾਲੂਗਾ ਜਾਂ ਟਰੈਕਟਰ ਦੀ ਕਿਸ਼ਤ ਭਰੂਗਾ? ਇਸ ਤੋਂ ਇਹ ਹਿਸਾਬ ਲਾਇਆ ਜਾ ਸਕਦਾ ਵੀ ਇਹ ਸਿੱਧੀ ਸਿੱਧੀ ਮਾਰ ਕਿਸਾਨ ਦੇ ਉੱਤੇ ਪੈ ਰਹੀ ਹੈਗੀ। ਕਿਸਾਨ ਕੀ ਕਰੇ, ਕਿੱਧਰ ਜਾਵੇ, ਆਪਦੇ ਬੱਚੇ ਸੰਭਾਲੇ ਕਿ ਟਰੈਕਟਰਾਂ ਦੇ ਪਿੱਛੇ ਜਾਵੇ? ਵੀ ਯਾਰ, ਲੋਹੇ ਨਾਲ ਕੀ ਮੱਥਾ ਮਾਰਨਾ ਕਿਸਾਨਾਂ ਨੇ? 8-8 ਲੱਖ ਦੇ ਉਹਨਾਂ ਦੇ ਪਹਿਲਾਂ ਹੀ ਕਰਜ਼ਾ ਉੱਤੇ ਟਿਕ ਜੂਗਾ ਤੇ ਉਹ ਆਪਣੇ ਘਰ ਸੰਭਾਲ ਨਹੀਂ ਸਕਦੇ ਤੇ ਕਿੱਥੋਂ ਭਰ ਦੇਣਗੇ ਉਹ ਕਿਸ਼ਤਾਂ? ਦੂਸਰੇ ਪਾਸੇ ਰਾਣਾ ਜੀ ਕਹਿ ਰਹੇ ਨੇਗੇ, ਜਿੰਨੇ ਵੀ ਮੇਰੀਆਂ ਗੋਲਡਨ ਹੱਟਾਂ ਨੇ, ਉਹਨਾਂ ਦੀ ਕਮਾਈ ਹੈ ਜਿਹੜੀ, ਉਹ ਕਿਸਾਨਾਂ ਦੇ ਲਈ ਦਿੱਤੀ ਜਾਊਗੀ। ਇਹੀ ਵੱਡੇ ਕਾਰਨ ਹੁੰਦੇ ਨੇਗੇ ਜਿਹੜੇ ਆਪਣੇ ਪੰਜਾਬ ਦੇ ਲੋਕ ਨੇ, ਹੁੰਦੇ ਨੇ ਜਜ਼ਬਾਤੀ। ਜਜ਼ਬਾਤਾਂ ਦੇ ਵਿੱਚ ਆ ਕੇ ਬਸ ਇੱਕ ਫ੍ਰੀ ਨਾਂ ਦੀ ਚੀਜ਼ ਸੁਣ ਕੇ ਕਿਸਾਨ ਵੀਰ ਨੇ ਜਾਂ ਕੋਈ ਵੀ ਆਪਣੇ ਪੰਜਾਬ ਦੇ ਲੋਕ ਨੇ, ਇਹ ਉਸ ਚੀਜ਼ ਦੇ ਪਿੱਛੇ ਉੱਡ ਪੈਂਦੇ ਨੇ ਵੀ ਚਲੋ ਆਪਾਂ ਨੂੰ ਉਹ ਚੀਜ਼ ਫ੍ਰੀ 'ਚ ਮਿਲੂ। ਉਸ ਦੇ ਪਿੱਛੇ ਦਾ ਕਾਰਨ ਕੋਈ ਨਹੀਂ ਦੇਖਦਾ। ਕੋਈ ਵੀ ਇੰਟਰਵਿਊ ਉਸ ਦੀ ਦੇਖ ਲਓ ਤੁਸੀਂ ਚੱਕ ਕੇ, ਉਸ ਦੇ ਵਿੱਚ ਰਾਮ ਸਿੰਘ ਰਾਣਾ ਜੀ ਖੁਦ ਵੀ ਕਹਿ ਰਹੇ ਨੇ ਵੀ ਅਸੀਂ ਡਾਊਨ ਪੇਮੈਂਟ ਦੇਵਾਂਗੇ ਤੇ ਉਸ ਦਾ ਬੀਮਾ ਦੇਵਾਂਗੇ ਤੇ ਕਿਸਾਨ ਨੂੰ ਖੁਦ ਆਪਦੀਆਂ ਕਿਸ਼ਤਾਂ ਕੰਮ ਕਰਕੇ ਖੇਤ ਦੇ ਵਿੱਚ ਉਹ ਦੇਣੀਆਂ ਪੈਣਗੀਆਂ। ਤੇ ਦੂਸਰੇ ਪਾਸੇ ਰਾਮ ਸਿੰਘ ਰਾਣਾ ਜੀ ਇਹ ਵੀ ਕਹਿ ਰਹੇ ਸੀਗੇ ਕਿ ਘੱਟੋ ਘੱਟ 20 ਲੱਖ ਰੁਪਏ ਦਾ ਜਿਹੜਾ ਕਿਸਾਨ ਟਰੈਕਟਰ ਲਊਗਾ, ਉਹਦਾ 20 ਲੱਖ ਦਾ ਬੀਮਾ ਕਰਵਾ ਕੇ ਦੇਵਾਂਗੇ। ਜੇਕਰ ਉਸ ਤੇ ਕੋਈ ਕਸ਼ਟ ਆਉਂਦਾ ਗਾ ਤਾਂ ਵੀ ਉਹਨੂੰ ਬੀਮਾ ਪੈਸੇ ਮਿਲ ਸਕਣ।
ਇਸ ਦੇ ਵਿੱਚ ਸਿੱਧਾ ਸਿੱਧਾ ਜਿਹੜੀਆਂ ਬੀਮਾ ਵੰਡਣ ਵਾਲੀਆਂ ਕੰਪਨੀਆਂ ਨੇਗੀਆਂ, ਉਹ ਕਹਿਣਗੀਆਂ ਵੀ 1100 ਟਰੈਕਟਰ ਦੇ ਪਿੱਛੇ 1100 ਬੀਮਾ ਜਿਹੜਾ ਵਿਕ ਰਿਹਾ ਹੈਗਾ ਸਾਡਾ, ਤੇ ਉਹ ਵੀ ਰਾਣਾ ਜੀ ਨੂੰ ਕੁਝ ਨਾ ਕੁਝ ਤਾਂ ਦੇਣਗੀਆਂ ਹੀ, ਕਿਉਂਕਿ ਉਹਨਾਂ ਦਾ 1100 ਇੱਕਦਮ ਬੀਮਾ ਜਿਹੜਾ ਉਹ ਵਿਕ ਰਿਹਾ ਹੈਗਾ। ਸੋ ਇਹ ਸਾਰਾ ਸਾਰਾ ਫ੍ਰੀ ਦੇ ਲਾਲਚ ਦੇ ਕੇ ਖੁਦ ਵੀ ਲੋਕ ਮੁਨਾਫਾ ਕਮਾਉਂਦੇ ਨੇਗੇ, ਤੇ ਦੂਸਰੇ ਪਾਸੇ ਸਰਕਾਰਾਂ ਵੀ ਇਹੀ ਕੁਛ ਕਰਦੀਆਂ ਨੇ ਆਪਣੇ ਨਾਲ। ਪਹਿਲਾਂ ਕਿਸਾਨੀ ਅੰਦੋਲਨ ਚੱਲਿਆ ਤੇ ਉਸ ਤੋਂ ਬਾਅਦ ਲੈਂਡ ਪੂਲਿੰਗ ਲੈ ਕੇ ਆ ਗਈ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੇ ਲਈ। ਜੇ ਕਿਸਾਨਾਂ ਨੇ ਲੈਂਡ ਪੂਲਿੰਗ ਨਹੀਂ ਕਰਨ ਦਿੱਤੀ ਤਾਂ ਪਾਣੀ ਛੱਡ ਕੇ ਕਿਸਾਨ 12 ਜ਼ਿਲ੍ਹੇ ਡੋਬ ਤੇ। ਤੇ ਉਸ ਤੋਂ ਬਾਅਦ ਕੋਈ ਵੀ ਪ੍ਰਧਾਨ ਮੰਤਰੀ ਦੀ ਵੀਡੀਓ ਇਹੀ ਜਿਹੀ ਨਹੀਂ ਆਈ ਜਿਸ ਦੇ ਵਿੱਚ ਉਹਨਾਂ ਨੇ ਕੇਰਾਂ ਵੀ ਕਿਹਾ ਹੋਵੇ ਵੀ ਹਾਂ ਵੀ ਕਿਸਾਨਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਮਦਦ ਕਿੱਥੋਂ ਕਰਨਗੇ? ਉਹਨਾਂ ਨੇ ਤਾਂ ਸਭ ਕੁਝ ਕਰਵਾਇਆ ਹੈਗਾ। ਤੇ ਤੀਜਾ ਇੱਕ ਬਿਆਨ ਮੈਂ ਹੋਰ ਸੁਣ ਰਿਹਾ ਸੀਗਾ ਵੀ ਜਿਹੜੀਆਂ ਰਾਜ ਸਰਕਾਰਾਂ ਨੇ ਉਹਨਾਂ ਨੂੰ ਇਹ ਐਲਾਨ ਕਰਕੇ ਦੇ ਰੱਖਿਆ ਵੀ ਕਿਵੇਂ ਨਾ ਕਿਵੇਂ ਕੋਈ ਵੀ ਤਰੀਕਾ ਅਪਣਾਓ ਤੁਸੀਂ ਤੇ ਸਾਨੂੰ ਜ਼ਮੀਨਾਂ ਚਾਹੀਦੀਆਂ ਨੇਗੀਆਂ। ਹਰ ਇੱਕ ਰਾਜ ਦੇ ਵਿੱਚ ਇਹ ਰੂਲ ਬਣਾਉਣ ਜਾ ਰਹੀ ਹੈ ਸਰਕਾਰ। ਸੋ ਦੇਖੋ, ਕਿਸਾਨਾਂ ਦਾ ਤਾਂ ਹੁਣ ਰੱਬ ਵਾਲੀ ਹੈ ਬਈ, ਕੀ ਬਣਨਾ, ਹਰ ਪਾਸਿਓਂ ਹਰ ਕੋਈ ਲੁੱਟਣ ਨੂੰ ਫਿਰਦਾ ਕਿਸਾਨਾਂ ਨੂੰ। ਉਹ ਆਪਾਂ ਤਾਂ ਬਈ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਪੰਜਾਬ ਦੇ ਲੋਕਾਂ ਦੇ ਅੱਗੇ ਵੀ ਫ੍ਰੀ ਦੇ ਲਾਲਚਾਂ ਦੇ ਪਿੱਛੇ ਨਾ ਜਾਇਆ ਕਰੋ ਬਈ, ਤੇ ਆਪਦੇ ਹੱਕ ਦੀ ਕਮਾ ਕੇ ਆਪਦੇ ਹੱਕ ਦੀ ਖਾਣੀ ਸਿੱਖੋ। ਕੋਈ ਕਿਸੇ ਲਈ ਫ੍ਰੀ ਚੀਜ਼ ਨਹੀਂ ਦਿੰਦਾ ਹੁੰਦਾ ਤੇ ਆਪਦੇ ਮਰੇ ਬਿਨਾਂ ਕੁਝ ਨਹੀਂ ਬਣਦਾ ਹੁੰਦਾ ਇੱਥੇ। ਜਿੰਨਾ ਚਿਰ ਆਪਦੀ ਘੰਡੀ 'ਚ ਦਮ ਹੈਗਾ ਗਾ, ਓਨਾ ਚਿਰ ਕੰਮ ਕਰਕੇ ਹਰ ਕੋਈ ਖਾਂਦਾ ਹੈਗਾ ਤੇ ਕੋਈ ਕਿਸੇ ਲਈ ਫ੍ਰੀ ਚੀਜ਼ਾਂ ਨਹੀਂ ਦਿੰਦਾ। ਉਸ ਦੇ ਪਿੱਛੇ ਬਹੁਤ ਵੱਡੇ ਵੱਡੇ ਕਾਰਨ ਹੁੰਦੇ ਨੇਗੇ। ਸੋ ਇਹ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ।